Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਸਿੱਖਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ। ਇਹ ਖੁਸ਼ੀ ਦੀ ਖਬਰ ਪੰਜਾਬ, ਹਰਿਆਣਾ ਅਤੇ ਹਿਮਾਚਲ ਨੂੰ ਲੈ ਕੇ ਸਾਹਮਣੇ ਆਈ ਹੈ। ਅਮਰੀਕਾ ਤੋਂ ਡੋਨਲਡ ਟਰੰਪ ਨੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਵੀ ਇੱਕ ਬਹੁਤ ਵੱਡਾ ਝਟਕਾ ਦਿੱਤਾ ਹੈ। ਡੋਨਲਡ ਟਰੰਪ ਨੇ ਇਹ ਪੰਜਾਬੀ ਟਰੱਕ ਡਰਾਈਵਰਾਂ ਨੂੰ ਜਿਹੜਾ ਝਟਕਾ ਦਿੱਤਾ ਹੈ, ਇਸ ਝਟਕੇ ਦੇ ਬਾਰੇ ਵੀ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਬਾਕੀ ਅਮਰੀਕਾ ਤੋਂ ਤਿੰਨ ਲੱਖ ਭਾਰਤੀਆਂ ਨੂੰ, ਭਾਰਤੀ ਸਟੂਡੈਂਟ ਨੇ ਜਿਹੜੇ, ਉਹਨਾਂ ਨੂੰ ਅਮਰੀਕਾ ਤੋਂ ਭਾਰਤ ਦੇ ਵਿੱਚ ਭੇਜਿਆ ਜਾਊਗਾ ਅਤੇ ਉਹਨਾਂ ਦੀਆਂ ਨੌਕਰੀਆਂ ਅਮਰੀਕਾ ਦੇ ਵਿੱਚ ਖੋਹ ਲਈਆਂ ਜਾਣਗੀਆਂ। ਅਮਰੀਕਾ ਦੇ ਵਿੱਚ ਇੱਕ ਭਾਰਤੀ ਸਿੱਖ ਵਪਾਰੀ ਸੀ ਜਿਹੜਾ ਖਾਲਿਸਤਾਨੀ ਸੰਗਠਨਾਂ ਦਾ, ਖਾਲਿਸਤਾਨੀ ਲੋਕਾਂ ਦਾ ਵਿਰੋਧ ਕਰਦਾ ਸੀਗਾ। ਉਸ ਵਿਅਕਤੀ ਦੀ ਅਮਰੀਕਾ ਦੇ ਵਿੱਚ ਭੇਦ ਭਰੇ ਹਾਲਾਤ ਦੇ ਵਿੱਚ ਮੌਤ ਹੋ ਗਈ ਹੈ। ਇਸ ਮੌਤ ਦੇ ਪਿੱਛੇ ਕੀ ਕਾਰਨ ਨੇ, ਇਸ ਦੇ ਬਾਰੇ ਕੀ ਗੱਲਾਂ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਇਹ ਵੀ ਤੁਹਾਨੂੰ ਅੱਗੇ ਚੱਲ ਕੇ ਸੁਣਾ ਦਿਆਂਗੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬਿਹਾਰੀਆਂ ਦੇ ਵੱਲੋਂ ਇੱਕ ਪੰਜਾਬੀ ਸਿੱਖ ਡਰਾਈਵਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਟੋਲ ਪਲਾਜ਼ਾ ਦੇ ਉੱਤੇ ਬਿਹਾਰੀਆਂ ਦੇ ਵੱਲੋਂ ਪੰਜਾਬੀ ਸਰਦਾਰ ਦੇ ਦੰਦ ਤੋੜ ਦਿੱਤੇ ਜਾਂਦੇ ਨੇ, ਜਿਸ ਦੀ ਜ਼ਬਾਨ ਵੀ ਕੱਟ ਦਿੱਤੀ ਜਾਂਦੀ ਹੈ। ਕੇਸਾਂ ਦੀ ਬੇਅਦਬੀ, ਪੱਗ ਨੂੰ ਸੜਕ ਦੇ ਉੱਤੇ ਰੋਲਿਆ ਜਾਂਦਾ। ਇਸ ਤੋਂ ਬਾਅਦ ਜਦੋਂ ਬਾਕੀ ਦੇ ਪੰਜਾਬੀ ਟਰੱਕ ਡਰਾਈਵਰ ਆਉਂਦੇ ਨੇ ਤੇ ਆ ਕੇ ਇਸ ਤੋਂ ਬਾਅਦ ਜਿਹੜਾ ਮਾਮਲਾ ਹੈ, ਵੀਡੀਓ ਹੈ, ਉਹ ਤੁਹਾਨੂੰ ਅੱਗੇ ਚੱਲ ਕੇ ਸੁਣਾਵਾਂਗੇ। ਬਿਹਾਰੀਆਂ ਨੇ ਬਹੁਤ ਜ਼ਿਆਦਾ ਆਤੰਕ ਮਚਾਇਆ ਹੋਇਆ ਹੈ। ਪੰਜਾਬ ਸਰਕਾਰ ਬਿਹਾਰੀਆਂ ਦੇ ਖਿਲਾਫ, ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਕੋਈ ਵੀ ਕਾਨੂੰਨ ਨਹੀਂ ਬਣਾ ਰਹੀ। ਕੋਈ ਲਿਆ ਕੇ ਇੱਥੇ ਫੈਕਟਰੀਆਂ ਦੇ ਵਿੱਚ ਭਈਆਂ ਨੂੰ ਭਰ ਦਿੰਦਾ, ਕੋਈ ਟੋਲ ਪਲਾਜ਼ੇ ਦੇ ਉੱਤੇ, ਕੋਈ ਮੌਲਾਂ ਦੇ ਵਿੱਚ, ਕੋਈ ਖੇਤਾਂ ਦੇ ਵਿੱਚ, ਕੋਈ ਪਸ਼ੂਆਂ ਵਾਸਤੇ, ਹਰ ਜਗ੍ਹਾ ਦੇ ਉੱਤੇ ਭਈਆ ਹੀ ਭਈਆ ਪੰਜਾਬ ਦੇ ਵਿੱਚ ਤੁਰਿਆ ਫਿਰਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਅਮਰੀਕਾ ਤੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਵੀਡੀਓ ਸੁਣਾਵਾਂਗੇ। ਪੰਨੂ ਨੇ ਅਮਰੀਕਾ ਤੋਂ ਇਸ ਵਾਰ ਵੀਡੀਓ ਦੇ ਵਿੱਚ ਅਜਿਹੇ ਖੁਲਾਸੇ ਕਰ ਦਿੱਤੇ, ਉਹ ਵੀਡੀਓ ਵੀ ਤੁਹਾਨੂੰ ਅੱਗੇ ਚੱਲ ਕੇ ਸੁਣਾਵਾਂਗੇ, ਜਿਸ ਦੇ ਵਿੱਚ ਉਸਨੇ ਕਿਹਾ ਕਿ ਭਾਰਤ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਇਹ ਤਿੰਨੋਂ ਪੰਜਾਬ ਨੇ ਅਤੇ ਇਹਨਾਂ ਤਿੰਨਾਂ ਨੂੰ ਵੱਖ ਕਰਕੇ ਇੱਕ ਨਵਾਂ ਦੇਸ਼ ਬਣਾਉਣ ਵਾਸਤੇ ਉਹ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਵੋਟਾਂ ਪਾਉਣ ਵਾਲੇ ਨੇ, ਜਿਸ ਤੋਂ ਬਾਅਦ ਉਹ ਡੋਨਲਡ ਟਰੰਪ ਅਤੇ ਕੈਪੀਟਲ ਹਿੱਲ ਦੇ ਉੱਤੇ ਜਾ ਕੇ ਇਹ ਇੱਕ ਨਵੇਂ ਦੇਸ਼ ਦੀ ਘੋਸ਼ਣਾ ਕਰਨਗੇ। ਸਾਰੀਆਂ ਗੱਲਾਂ ਇੱਕ ਦੂਜੇ ਨਾਲ ਕਨੈਕਟ ਨੇ, ਅੱਗੇ ਚੱਲ ਕੇ ਸੁਣ ਲਿਓ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਪੰਜਾਬ ਦੀ ਇੱਕ ਹੋਰ ਖਬਰ ਸੁਣਾਵਾਂਗੇ। ਇਸ ਖਬਰ ਦੇ ਵਿੱਚ ਕੀ ਸੀ ਕਿ ਪੰਜਾਬ ਦੇ ਵਿੱਚ ਪਚੱਤਰ ਸਾਲਾਂ ਤੋਂ ਇੱਕ ਪਰਿਵਾਰ ਇੱਕ ਜ਼ਮੀਨ ਦੇ ਉੱਤੇ ਮਕਾਨ ਬਣਾ ਕੇ ਰਹਿੰਦਾ ਪਿਆ ਸੀ, ਪਰ ਪੰਜਾਬ ਪੁਲਿਸ ਦੇ ਵੱਲੋਂ ਜਾ ਕੇ ਇਸ ਮਕਾਨ ਨੂੰ ਢਾਹ ਦਿੱਤਾ ਜਾਂਦਾ ਹੈ। ਇਸ ਮਕਾਨ ਦੇ ਵਿੱਚ ਕੀ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਜਿਸ ਪ੍ਰਕਾਰ ਦੇ ਨਾਲ ਕੁੱਟਮਾਰ ਕੀਤੀ ਗਈ, ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਆਖਰ ਪੰਜਾਬ ਪੁਲਿਸ ਇਸ ਪ੍ਰਕਾਰ ਦੇ ਨਾਲ ਕੀ ਸਾਲ ਉੱਨੀ ਸੌ ਅੱਸੀ ਨੱਬੇ ਵਾਲਾ ਦਸ਼ਕ ਫੇਰ ਤੋਂ ਦੁਹਰਾ ਰਹੀ ਹੈ, ਕਿ ਪੰਜਾਬ ਦੇ ਵਿੱਚ ਸਾਲ ਉੱਨੀ ਸੌ ਚੁਰਾਸੀ ਲੋਕਾਂ ਨੂੰ ਫੇਰ ਤੋਂ ਯਾਦ ਕਰਾਇਆ ਜਾ ਰਿਹਾ ਹੈ, ਕਿ ਪੰਜਾਬ ਦੇ ਵਿੱਚ ਕਾਲਾ ਦੌਰ ਵਾਪਸ ਆ ਗਿਆ ਹੈ। ਤੁਸੀਂ ਜਰਾ ਇਹ ਖਬਰ ਸੁਣ ਲਿਓ। ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਆਖਿਰ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਅਜਿਹਾ ਵਤੀਰਾ ਹੋ ਰਿਹਾ ਹੈ।
ਅਸੀਂ ਆਖਿਆ ਕਿ ਸਾਨੂੰ ਕੋਈ ਵਾਰੰਟ, ਕੋਈ ਕੁਛ ਦਿਖਾਓ। ਉਹਨਾਂ ਨੇ ਕੁਝ ਨਹੀਂ ਦਿਖਾਇਆ। ਸਾਡੇ ਬ੍ਰਦਰ ਨੂੰ ਫ- ਫੜ ਲਿੱਤਾ, ਲੰਮੇ ਪਾਤਾ, ਥੱਲੇ ਲੱਤਾਂ ਬੂਟ ਮਾਰੇ। ਉਹਨਾਂ ਨੇ ਸਾਨੂੰ ਇਸ ਤਰ੍ਹਾਂ ਖਿੱਚਿਆ, ਸਾਡਾ ਹਰ ਪਾਰਟ ਨੂੰ ਹੱਥ ਲਾਇਆ, ਹਰ ਪਾਰਟ ਨੂੰ ਕੀਤਾ, ਸਾਡਾ ਬੜਾ ਬੁਰਾ ਹਾਲ ਕੀਤਾ ਕਿ ਸਾਡੇ ਕੱਪੜੇ ਦੇ ਤੇ ਸਰੀਰ ਤੇ ਨਹੀਂ ਲੈਣ ਦਿੱਤੇ।
ਇਹਨਾਂ ਨੇ ਆਂਦਿਆਂ ਕੋਈ ਨਹੀਂ ਸੁਣੀ, ਕੋਈ ਨਹੀਂ ਕੀਤੀ। ਮੈਨੂੰ ਮਾਰਿਆ, ਮੇਰੇ ਕੱਲ ਛਾਤੀ 'ਚ ਪੀੜਾਂ ਵੀ ਨਿਕਲ।
ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਅੰਮ੍ਰਿਤਸਰ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਸਾਡੇ ਹੀ ਇੱਕ ਸਿੱਖ ਭਰਾ ਦੀ ਪੱਗ ਲਾਹੀ ਗਈ, ਇਕੱਲੇ ਦੀ, ਨਿਹੱਥੇ ਦੀ। ਸਾਡੀਆਂ ਮਾਵਾਂ ਭੈਣਾਂ ਨੂੰ ਕਿਸ ਤਰ੍ਹਾਂ ਪੁਲਿਸ ਨੇ ਘੜੀਸਿਆ ਉਸ। ਪਰ ਅਫਸੋਸ ਨਾਲ ਕਹਿਣਾ ਪੈਂਦਾ, ਫਿਰ ਵੀ ਕੋਈ ਸਰਕਾਰੀ ਅਫਸਰ ਨਹੀਂ, ਕੋਈ ਧਾਰਮਿਕ ਜਾਂ ਸਮਾਜਿਕ ਜਥੇਬੰਦੀ ਹਜੇ ਤੱਕ ਇੱਥੇ ਆਈ ਨਹੀਂ ਇਹਨਾਂ ਦੀ ਖਬਰ।
ਕਿ ਪੁਲਿਸ ਨੇ ਉਹਨਾਂ ਦੇ ਨਿੱਜੀ ਅੰਗਾਂ ਤੱਕ ਹੱਥ ਲਾਇਆ ਹੈ। ਜਿਸ ਪ੍ਰਕਾਰ ਦੇ ਨਾਲ ਪੁਲਿਸ ਨੇ ਇਹ ਚੀਜ਼ਾਂ ਕੀਤੀਆਂ ਨੇ, ਤਾਂ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਤਾਂ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਪੁਲਿਸ ਦੇ ਨਾਲ ਮਹਿਲਾ ਅਫਸਰ ਕਿਉਂ ਨਹੀਂ ਸੀ? ਪੁਲਿਸ ਨੇ ਇੰਨੀ ਛੇਤੀ ਕਿਉਂ ਕੀਤੀ? ਇਸ ਦੇ ਪਿੱਛੇ ਕਿਹਦਾ ਹੱਥ ਹੈ? ਕੀ ਕੋਈ ਸਰਕਾਰੀ ਅਫਸਰ ਸੀ ਜਾਂ ਕੋਈ ਮੰਤਰੀ ਸੀ, ਐਮਐਲਏ ਸੀ, ਕੌਣ ਸੀਗਾ ਇਸ ਦੇ ਪਿੱਛੇ? ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਚਲੋ, ਇਸ ਤੋਂ ਬਾਅਦ ਤੁਹਾਨੂੰ ਦੂਸਰੀ ਖਬਰ ਦੱਸ ਦਿੰਦੇ। ਜਥੇਬੰਦੀਆਂ ਇੱਥੇ ਵੀ ਨਹੀਂ ਪਹੁੰਚੀਆਂ, ਜਥੇਬੰਦੀਆਂ ਲੁਧਿਆਣੇ ਦੇ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਵੀ ਨਹੀਂ ਪਹੁੰਚੀਆਂ। ਕਿਹਾ ਪੰਜਾਬੀ ਵੀਰ ਨੂੰ ਟਰੱਕ ਚਲਾਉਂਦੇ ਨੇ ਤਾਂ ਇਹਨਾਂ ਨੂੰ ਰੋਕ ਕੇ ਉੱਥੇ ਜਿਹੜੇ ਗੁੰਡੇ ਰੱਖੇ ਹੋਏ ਨੇ ਟੋਲ ਪਲਾਜ਼ੇ ਦੇ ਉੱਤੇ, ਉਹਨਾਂ ਗੁੰਡਿਆਂ ਦੇ ਵੱਲੋਂ ਇਹਨਾਂ ਨੂੰ ਕੁੱਟਿਆ ਗਿਆ। ਇਹਨਾਂ ਦੀ ਦਸਤਾਰ ਉਤਾਰ ਕੇ ਉਸ ਨੂੰ ਠੁੱਡੇ ਮਾਰ ਕੇ ਸੜਕ ਦੇ ਉੱਤੇ ਖੇਡਿਆ ਗਿਆ। ਇਸ ਤੋਂ ਬਾਅਦ ਇਹਨਾਂ ਦੇ ਦੰਦ ਤੋੜ ਦਿੱਤੇ ਗਏ। ਦੰਦ ਤੋੜਨ ਤੋਂ ਬਾਅਦ ਵੀ ਨਾ ਰੁਕੇ ਤਾਂ ਉਹਨਾਂ ਨੇ ਇਹਨਾਂ ਦੀ ਜ਼ਬਾਨ ਕੱਟ ਦਿੱਤੀ। ਲਾਹਨਤ ਐਸੇ ਸਿਸਟਮ ਦੇ ਉੱਤੇ ਔਰ ਉਸ ਗੰਦੀ ਬਿਹਾਰੀ ਜਾਤ ਦੇ ਉੱਤੇ ਜਿਹੜੀ ਆਹ ਕੰਮ ਕਰਦੀ ਹੈ। ਦੇਖੋ, ਤੁਸੀਂ ਵੀਡੀਓ ਸੁਣ ਲਓ, ਦਿਖਾ ਨਹੀਂ ਸਕਦਾ ਕਿਉਂਕਿ ਦਿਖਾਉਣ ਦੇ ਉੱਤੇ ਪਾਬੰਦੀ ਹੈ, YouTube ਦਿਖਾਉਣ ਨਹੀਂ ਦਿੰਦਾ ਇਹੋ ਜਿਹੀ ਵੀਡੀਓ।
ਸੱਦੋ ਵੀਰੇ ਪੁਲਿਸ, ਹੁਣ ਤੁਹਾਡੇ ਨਾਲ ਕਾਰਵਾਈ ਕਰਕੇ ਚੱਲਾਂ। ਕੋਈ ਕੁੜੀ ਹੋਵੇ ਦੱਲਿਓ, ਤੁਸੀਂ ਬੰਦਾ ਮਾਰ ਦੇਣ ਲੱਗੇ ਜੇ। ਬਣਾ ਵੀਡੀਓ, ਮੈਂ ਦੇਣਾ ਬਿਆਨ।
ਦੇ ਬਿਆਨ।
ਆ ਲਾਡੋਵਾਲ ਟੂਲ ਦੇ ਵੀਰ ਜੀ ਗੁੱਡਾ ਇਕੱਠਾ ਕੀਤੇ ਜਿੰਨੇ ਕੀਤੇ ਨਾ, ਹਰ ਭਈਏ ਇਕੱਠਾ ਕੀਤੇ। ਭਈਏ ਨੇ ਸਰਦਾਰ ਬੰਦੇ ਨਾਲ ਪੱਗ ਲਾਤੀ, ਨਾਲ ਜ਼ਬਾਨ ਵੜਦੀ ਜੇ, ਨਾਲ ਦੰਦ ਟੁੱਟ ਗਿਆ ਜੇ। ਉਹ ਬੰਦੇ ਸੁਰਤ ਹੀ ਨਹੀਂ ਹੈਗੀ। ਸੱਦੋ ਵੀਰੇ ਪੁਲਿਸ, ਹੁਣ ਤੁਹਾਡੇ ਨਾਲ ਕਾਰਵਾਈ ਕਰਕੇ ਚੱਲਾਂ। ਕੋਈ ਉਧਰ ਵੀ ਜਾਣ ਲਵਾਈਏ।
ਬਈ।
ਲੁਧਿਆਣੇ ਦੇ ਟੋਲ ਪਲਾਜ਼ੇ ਦੇ ਉੱਤੇ ਜਿਹੜੀਆਂ ਚੀਜ਼ਾਂ ਹੋਈਆਂ, ਤੁਸੀਂ ਇਸ ਦਾ ਵੀਡੀਓ ਦੇਖ ਲਿਆ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਬਿਹਾਰੀ ਨੇ ਖਾਸ ਕਰਕੇ, ਇਹਨਾਂ ਬਿਹਾਰੀਆਂ ਨੂੰ ਪੰਜਾਬ ਤੋਂ ਦੂਰ ਰੱਖਣ ਵਾਸਤੇ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਕੋਈ ਵੀ ਕਾਨੂੰਨ ਲੈ ਕੇ ਨਹੀਂ ਆਈ। ਸਰਦਾਰ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਲੀਡਰ ਨੇ ਲੰਮੇ ਸਮੇਂ ਤੋਂ ਇਸ ਦੇ ਬਾਰੇ ਡਰਾਫਟ ਵੀ ਬਣਾਈ ਬੈਠੇ ਨੇ ਕਿ ਆਹ ਜਿਹੜੀਆਂ ਚੀਜ਼ਾਂ ਨੇ, ਇਸ ਦੇ ਉੱਤੇ ਬਿੱਲ ਬਣਾ ਕੇ ਸਰਕਾਰ ਲਿਆਵੇ ਅਤੇ ਇਹਨਾਂ ਬਿਹਾਰੀਆਂ ਨੂੰ ਪੰਜਾਬ ਤੋਂ ਦੂਰ ਰੱਖੇ। ਲਾਲਾ ਕੇਜਰੀਵਾਲ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਬੁਲਾ ਕੇ ਉਹਨਾਂ ਦੇ ਵੋਟਰ ਕਾਰਡ ਤੱਕ ਬਣਾ ਕੇ ਦੇ ਰਿਹਾ। ਜਿਹੜੇ ਦੇਖੋ ਲੋਕ ਜਿਨ੍ਹਾਂ ਨੂੰ ਪੰਜ ਸਾਲ ਨਹੀਂ ਹੋਏ ਸਰਕਾਰ ਬਣੀ ਨੂੰ, ਉਹ ਲੋਕ ਨਵੇਂ ਲੋਕਾਂ ਨੂੰ ਪੰਜ ਮਹੀਨਿਆਂ 'ਚ ਬੁਲਾ ਕੇ ਇੱਥੇ ਉਹਨਾਂ ਦੇ ਵੋਟਰ ਕਾਰਡ ਤੱਕ ਬਣਾ ਕੇ ਆਪਣੀਆਂ ਅਗਲੀਆਂ ਇਲੈਕਸ਼ਨਾਂ ਦੀ ਤਿਆਰੀ ਕਰ ਰਹੇ ਨੇ। ਤੁਹਾਨੂੰ ਅਗਲੀ ਖਬਰ ਦੱਸਦੇ ਹਾਂ ਡੋਨਲਡ ਟਰੰਪ ਦੇ ਨਾਲ ਜੁੜੀ ਹੋਈ। ਅਮਰੀਕਾ ਦੇ ਵਿੱਚ ਇੱਕ ਭਾਰਤ ਦਾ ਸਿੱਖ ਵਪਾਰੀ ਸੀਗਾ। ਇਹ ਜਿਹੜਾ ਸਿੱਖ ਵਪਾਰੀ ਸੀਗਾ, ਅਮਰੀਕਾ ਦੇ ਵਿੱਚ ਜਿੰਨੇ ਵੀ ਖਾਲਿਸਤਾਨੀ ਰੈਫਰੈਂਡਮ ਹੁੰਦੇ ਨੇ ਜਾਂ ਜਿੰਨੇ ਵੀ ਖਾਲਿਸਤਾਨੀ ਲੀਡਰ ਨੇ, ਸਮਰਥਕ ਨੇ, ਉੱਥੇ ਵੱਡਾ ਪ੍ਰੋਟੈਸਟ ਕਰਦੇ ਨੇ, ਇਹਨਾਂ ਸਾਰਿਆਂ ਦਾ ਵਿਰੋਧ ਇਹ ਜਿਹੜਾ ਸਿੱਖ ਲੀਡਰ ਸੀਗਾ ਅਮਰੀਕਾ ਦੇ ਵਿੱਚ ਕਰਦਾ ਸੀਗਾ। ਅਮਰੀਕਾ ਦੇ ਵਿੱਚ ਸੁੱਖੀ ਚਾਹਲ ਨਾਮ ਦਾ ਇੱਕ ਵਪਾਰੀ ਸੀਗਾ, ਜੋ ਕਿ ਭਾਰਤੀ ਸਿੱਖ ਵਪਾਰੀ ਜਿਸ ਨੂੰ ਕਿਹਾ ਜਾਂਦਾ ਸੀ, ਪਰ ਇਹ ਸਿੱਖ ਨਹੀਂ ਕਿਹਾ ਜਾ ਸਕਦਾ, ਇਹ ਪਤਿਤ ਸਿੱਖ ਹੋ ਸਕਦੇ ਨੇ ਕਿਉਂਕਿ ਇਹਨਾਂ ਦਾੜ੍ਹੀ ਕਟਾਉਂਦੇ ਨੇ। ਅਤੇ ਜਦੋਂ ਇਹ ਆਪਣੇ ਇੱਕ ਮਿੱਤਰ ਦੇ ਘਰੇ ਭੋਜਨ ਕਰਨ ਵਾਸਤੇ ਜਾਂਦਾ ਹੈ ਅਤੇ ਭੋਜਨ ਕਰਕੇ ਵਾਪਸ ਆਉਂਦਾ ਹੈ, ਤਿੰਨ ਚਾਰ ਦਿਨ ਪੁਰਾਣੀ ਹੀ ਗੱਲ ਹੈ, ਜਿਸ ਤੋਂ ਬਾਅਦ ਇਹਦੀ ਜਿਹੜੀ ਹਾਲਤ ਹੈ, ਸਰੀਰਕ ਹਾਲਤ ਇੱਕਦਮ ਖਰਾਬ ਹੋ ਜਾਂਦੀ ਹੈ, ਸਰੀਰ ਕੰਮ ਕਰਨਾ ਬੰਦ ਕਰ ਦਿੰਦਾ ਹੈ, ਜਿਸ ਤੋਂ ਬਾਅਦ ਸੁੱਖੀ ਚਾਹਲ ਦੀ ਮੌਤ ਹੋ ਜਾਂਦੀ ਹੈ। ਅਚਾਨਕ ਇੱਕ ਚੰਗਾ ਭਲਾ ਤੁਰਦਾ ਫਿਰਦਾ ਬੰਦਾ ਉਹ ਬਿਮਾਰ ਹੋ ਗਿਆ ਕਿਉਂਕਿ ਉਹ ਖਾਲਿਸਤਾਨੀਆਂ ਦਾ ਵਿਰੋਧ ਕਰਦਾ ਸੀ। ਇਸ ਕਰਕੇ ਇਸ ਮਸਲੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਅਮਰੀਕਾ ਦੀ ਇੱਕ ਹੋਰ ਖਬਰ ਦੱਸਦੇ ਹਾਂ। ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਪੰਜਾਬੀ ਟਰੱਕ ਡਰਾਈਵਰਾਂ ਵਾਸਤੇ ਇੱਕ ਨਵਾਂ ਕਾਨੂੰਨ ਬਣਾਇਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਮਰੀਕਾ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਜਿਹੜੇ ਟਰੱਕ ਡਰਾਈਵਰ ਨੇ, ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ ਅੱਜ ਦੀ ਤਰੀਕ ਦੇ ਵਿੱਚ। ਇਹਨਾਂ ਦੇ ਵਿੱਚੋਂ ਦੋ ਸੌ ਤੀਹ ਪੰਜਾਬੀ ਜਿਹੜੇ ਟਰੱਕ ਡਰਾਈਵਰ ਨੇ, ਉਹ ਅੰਗਰੇਜ਼ੀ ਭਾਸ਼ਾ ਨਾ ਬੋਲਣ ਦੇ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ ਅਮਰੀਕਾ ਦੇ ਵਿੱਚ। ਇਸ ਤੋਂ ਇਲਾਵਾ ਇੱਕ ਹੋਰ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਅਮਰੀਕਾ ਕਹਿੰਦਾ ਹੈ ਕਿ ਉਹ ਭਾਰਤ ਦੇ ਤਿੰਨ ਲੱਖ ਸਟੂਡੈਂਟਾਂ ਨੂੰ ਉੱਥੋਂ ਵਾਪਸ ਭੇਜੂਗਾ ਅਤੇ ਉਹਨਾਂ ਤੋਂ ਨੌਕਰੀ ਖੋਹ ਲਊਗਾ। ਪਿਛਲੇ ਦਿਨੋਂ ਅਮਰੀਕਾ ਨੇ ਭਾਰਤੀ ਕੰਪਨੀਆਂ ਦੇ ਉੱਤੇ ਬੈਨ ਲਾ ਦਿੱਤਾ, ਜਿਸ ਤੋਂ ਬਾਅਦ ਮਾਈਕਰੋਸਾਫਟ ਦੀ ਆਊਟਲੁੱਕ ਨੇ ਆਪਣੀ ਈਮੇਲ ਦੀ ਸਰਵਿਸ, ਜਿਹੜਾ ਪੈਟਰੋਲ ਪੰਪ ਵਾਲਿਆਂ ਨੂੰ ਜਿਹੜੀ ਉਹ ਸਰਵਿਸ ਦਿੰਦੇ ਨੇ ਈਮੇਲ ਦੀ, ਉਸ ਨੂੰ ਬੰਦ ਕਰ ਦਿੱਤਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਬੈਨ ਲੱਗਿਆ ਹੋਇਆ ਹੈ। ਚਲੋ, ਇਸ ਤੋਂ ਇਲਾਵਾ ਤੁਹਾਨੂੰ ਅਗਲਾ ਵੀਡੀਓ ਸੁਣਾ ਦਿੰਨੇ ਹਾਂ। ਇਹ ਵੀਡੀਓ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਜੁੜਿਆ ਹੋਇਆ ਹੈ। ਬਹੁਤ ਸਾਰੀਆਂ ਗੱਲਾਂ, ਵੀਡੀਓ ਲੰਮਾ ਹੋ ਗਿਆ। ਪਹਿਲਾਂ ਤੁਸੀਂ ਇੱਥੇ ਪੰਨੂ ਦਾ ਵੀਡੀਓ ਸੁਣ ਲਓ, ਇਸ ਦੇ ਪਿੱਛੇ ਜਿਹੜੀ ਸੱਚਾਈ ਛੁਪੀ ਹੈ, ਗੱਲਾਂ ਛੁਪੀਆਂ ਨੇ, ਤੁਹਾਨੂੰ ਫਿਰ ਉਹ ਵੀ ਦੱਸ ਦਿੰਨੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦਾ ਪੰਦਰਾਂ ਅਗਸਤ ਪੰਜਾਬ ਤੇ ਸਿੱਖ ਪੰਥ ਦਾ ਆਜ਼ਾਦੀ ਦਾ ਦਿਹਾੜਾ ਨਹੀਂ ਹੈ। ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਸਤਾਰਾਂ ਅਗਸਤ ਨੂੰ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਨੈਸ਼ਨਲ ਮਾਲ ਵਾਸ਼ਿੰਗਟਨ ਡੀਸੀ ਵਿਖੇ ਪੈਣਗੀਆਂ। ਤੁਸੀਂ ਵੇਖ ਸਕਦੇ ਹੋ, ਪਿੱਠ ਤੇ ਹੈ ਕੈਪੀਟਲ ਹਿੱਲ। ਇਹ ਹੈ ਰਾਜਨੀਤਿਕ ਰਾਜਧਾਨੀ ਦੁਨੀਆ ਦੀ, ਜਿੱਥੇ ਦੇਸ਼ ਬਣਾਏ ਜਾਂਦੇ ਆ। ਪੰਜਾਬ ਤੇ ਸਿੱਖ ਪੰਥ ਦੀ ਨਸਲਕੁਸ਼ੀ ਹਮੇਸ਼ਾ ਤੋਂ ਚੱਲਦੀ ਆ ਰਹੀ ਹੈ ਔਰ ਅੱਜ ਚੱਲਦਾ ਪਿਆ ਹੈ ਪੰਜਾਬ ਦੀ ਆਰਥਿਕ ਨਸਲਕੁਸ਼ੀ। ਚਾਲੀ ਹਜ਼ਾਰ ਏਕੜ ਦੀ ਜ਼ਮੀਨ ਇਹ ਹਿੰਦੁਸਤਾਨ ਕਬਜ਼ੇ ਵਿੱਚ ਕਰਨਾ ਚਾਹੁੰਦਾ ਹੈ, ਪਰ ਮਸਲਾ ਚਾਲੀ ਹਜ਼ਾਰ ਏਕੜ ਦੀ ਜ਼ਮੀਨ ਦਾ ਨਹੀਂ ਹੈ। ਪਚਵੰਜਾ ਹਜ਼ਾਰ ਸਕੁਅਰ ਕਿਲੋਮੀਟਰ, ਪਚਵੰਜਾ ਹਜ਼ਾਰ ਸਕੁਅਰ ਕਿਲੋਮੀਟਰ ਤੁਹਾਡਾ ਪੰਜਾਬ ਇਸ ਹਿੰਦੁਸਤਾਨ ਦੇ ਕਬਜ਼ੇ 'ਚ ਹੈ, ਜਿਸ ਨੂੰ ਆਪਾਂ ਆਜ਼ਾਦ ਕਰਾਉਣਾ ਹੈ। ਹਰਿਆਣਾ ਚੁਤਾਲੀ ਹਜ਼ਾਰ ਕਿਲੋਮੀਟਰ, ਹਿਮਾਚਲ ਪਚਵੰਜਾ ਹਜ਼ਾਰ ਸਕੁਅਰ ਕਿਲੋਮੀਟਰ, ਇਹ ਕਬਜ਼ੇ ਵਿੱਚ ਹੈ ਹਿੰਦੁਸਤਾਨ ਦੇ। ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਨੈਸ਼ਨਲ ਮਾਲ ਤੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੰਜਾਬ ਨੂੰ ਹਿੰਦੁਸਤਾਨ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਹੈ। ਇੱਕ ਇੱਕ ਵੋਟ ਤੁਹਾਡੀ ਇੱਕ ਇੱਕ ਸਕੁਅਰ ਕਿਲੋਮੀਟਰ ਆਜ਼ਾਦੀ ਦੇ ਲਈ ਚੱਲੇਗੀ। ਜਿਵੇਂ ਸਾਡੇ ਜੁਝਾਰੂਆਂ ਨੇ ਹਥਿਆਰਬੰਦ ਸੰਘਰਸ਼ ਲੜਿਆ, ਡੇਢ ਲੱਖ ਤੋਂ ਵੱਧ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦਿੱਤੀਆਂ, ਨੀਹਾਂ ਪੱਕੀਆਂ ਕੀਤੀਆਂ, ਤੇ ਉਹੀ ਡੇਢ ਲੱਖ ਸਕੁਅਰ ਕਿਲੋਮੀਟਰ ਪੰਜਾਬ, ਹਰਿਆਣਾ ਤੇ ਹਰਿਆਣਾ ਤੇ ਹਿਮਾਚਲ ਆਜ਼ਾਦ ਕਰਵਾਉਣਾ ਹੈ।
ਇੱਕ ਸੁਨੇਹਾ ਹੈ ਮੇਰਾ ਇਸ ਹਿੰਦੁਸਤਾਨ ਦੇ ਹਿੰਦੂ ਅੱਤਵਾਦੀ ਨਰਿੰਦਰ ਮੋਦੀ ਨੂੰ, ਤੁਸੀਂ ਪੁਜਾਰੀ ਹੋ ਉਸ ਦੇ ਜਿਹੜਾ ਝੂਠ ਤੇ ਫਰੇਬ ਦਾ ਦੇਵਤਾ ਹੈ, ਰਾਮ ਤੇ ਕ੍ਰਿਸ਼ਨ। ਝੂਠ ਤੇ ਫਰੇਬ ਦੇ ਨਾਲ ਪਿੱਠ 'ਚ ਛੁਰਾ ਮਾਰਦੇ ਹੋ ਤੁਸੀਂ। ਅਸੀਂ ਮੰਨਦੇ ਹਾਂ ਉਸ ਗੁਰੂ ਨੂੰ ਜਿਹੜੇ ਤੱਤੀਆਂ ਤਵੀਆਂ ਤੇ ਹੱਸ ਕੇ ਚੜ੍ਹਦੇ ਆ, ਜਿਹੜੇ ਚਰਖੜੀਆਂ ਤੇ ਚੜ੍ਹਦੇ ਆ ਹੱਸ ਕੇ, ਤੇ ਇਸ ਝੂਠ ਤੇ ਫਰੇਬ ਨੂੰ ਹਮੇਸ਼ਾ ਦੇ ਲਈ ਹਿੰਦੁਸਤਾਨ ਨੂੰ ਖਤਮ ਕਰਨ ਦੇ ਲਈ, ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਅਸੀਂ ਖੜੇ ਹਾਂ। ਸਤਾਰਾਂ ਅਗਸਤ ਤੱਕ ਨਰਿੰਦਰ ਮੋਦੀ, ਮੈਂ ਡੇਰੇ ਲਾਏ ਆ ਵਾਸ਼ਿੰਗਟਨ ਡੀਸੀ ਵਿਖੇ, ਲਿਆ ਤੂੰ ਆਪਣੇ ਹਥਿਆਰਬੰਦ ਕਾਤਲ, ਦੱਸ ਕਿਹੜੀ ਗੋਲੀ ਚਲਾਏਗਾ ਸਤਾਰਾਂ ਅਗਸਤ ਨੂੰ? ਤੇਰੀ ਗੋਲੀਆਂ ਦਾ ਜਵਾਬ ਇੱਥੇ ਵੋਟਾਂ ਦੇ ਨਾਲ ਦਿੱਤਾ ਜਾਏਗਾ ਤੇ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏਗਾ। ਇੱਕ ਗੱਲ ਯਾਦ ਰੱਖੋ, ਕਈ ਵਾਰਾਂ ਤੁਹਾਡਾ ਦੁਸ਼ਮਣ, ਉਹ ਦੁਸ਼ਮਣ ਜਿਹੜਾ ਕਿ ਸਿੱਖ ਨਸਲ ਕੁਸ਼ੀ ਦੇ ਜਮਾਤ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਦਾ ਹੈ, ਰਾਹੁਲ ਗਾਂਧੀ ਇਸੇ ਵਾਸ਼ਿੰਗਟਨ ਡੀਸੀ 'ਚ ਕਹਿ ਕੇ ਗਿਆ ਸੀ ਕਿ ਇਸ ਹਿੰਦੁਸਤਾਨ ਦੇ ਵਿੱਚ ਕੇਸ, ਕੰਘਾ, ਕੜਾ ਤੇ ਜਿਹੜੀ ਕਿਰਪਾਨ ਹੈ ਉਸ ਦੀ ਹੋਂਦ ਮਿਟਾ ਦਿੱਤੀ ਜਾਏਗੀ।
The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India.
ਉਸ ਦੁਸ਼ਮਣ ਤੋਂ ਸਿੱਖ ਲਓ ਕਿ ਜੇ ਕੇਸ, ਕੜਾ, ਕਿਰਪਾਨ ਦੀ ਹੋਂਦ ਬਚਾਉਣੀ ਹੈ, ਜੇ ਪੰਥ ਬਚਾਉਣਾ ਹੈ, ਤੇ ਸਤਾਰਾਂ ਅਗਸਤ ਨੂੰ ਇਸੇ ਵਾਸ਼ਿੰਗਟਨ ਡੀਸੀ ਨੈਸ਼ਨਲ ਮਾਲ ਦੇ ਉੱਤੇ ਵੋਟਾਂ ਖਾਲਿਸਤਾਨ ਰੈਫਰੈਂਡਮ ਦੀਆਂ। ਨਰਿੰਦਰ ਮੋਦੀ, ਸਤਾਰਾਂ ਅਗਸਤ, ਲਿਆ ਤੂੰ ਆਪਣਾ ਹਥਿਆਰ।
ਅਮਰੀਕਾ ਤੋਂ ਭਾਰਤ ਸਰਕਾਰ ਇਸ ਬੰਦੇ ਨੂੰ ਖਾਲਿਸਤਾਨੀ ਅੱਤਵਾਦੀ ਬੜਾ ਕੁਛ ਆਖ ਦਿੰਦੀ ਹੈ, ਪਰ ਇਸ ਬੰਦੇ ਨੇ ਜਿਹੜੀਆਂ ਗੱਲਾਂ ਆਖੀਆਂ, ਦੇਖੋ, ਇਸਨੇ ਕੇਸ, ਕੜਾ, ਕਿਰਪਾਨ, ਕੰਘਾ, ਕਛਹਿਰਾ, ਇਹਨਾਂ ਚੀਜ਼ਾਂ ਦੀ ਗੱਲ ਆਖੀ ਕਿ ਜਿਹੜੇ ਪੰਜ ਕਕਾਰ ਨੇ ਇਹਨਾਂ ਨੂੰ ਭਾਰਤ ਦੇ ਵਿੱਚ ਪਾਉਣ ਦੇ ਉੱਤੇ ਪਾਬੰਦੀ ਹੈ। ਇਹ ਰਾਹੁਲ ਗਾਂਧੀ ਨੇ ਆਖਿਆ ਸੀ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਦਸਤਾਰ ਸਜਾਉਂਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖਤਰਾ ਹੁੰਦਾ ਮਹਿਸੂਸ ਹੁੰਦਾ। ਇਹ ਚੀਜ਼ਾਂ ਜਦੋਂ ਰਾਹੁਲ ਗਾਂਧੀ ਨੇ ਵੀ ਬੋਲੀਆਂ ਸੀ ਤਾਂ ਉਸ ਦਾ ਵੀ ਬੜਾ ਵਿਰੋਧ ਹੋਇਆ ਸੀ। ਹੁਣ ਪੰਨੂ ਨੇ ਆ ਜਿਹੜੀਆਂ ਗੱਲਾਂ ਬੋਲ ਦਿੱਤੀਆਂ, ਇਸ ਦਾ ਵੀ ਵਿਰੋਧ ਹੋਊਗਾ। ਇਹ ਰਾਹੁਲ ਗਾਂਧੀ ਨੂੰ ਵੀ ਅੱਤਵਾਦੀ ਆਖ ਦਿੰਦੇ ਨੇ, ਇਹ ਪੰਨੂ ਨੂੰ ਵੀ ਅੱਤਵਾਦੀ ਆਖ ਦਿੰਦੇ ਨੇ, ਇਹ ਡੋਨਲਡ ਟਰੰਪ ਨੂੰ ਵੀ ਅੱਤਵਾਦੀ ਅੱਜ ਦੀ ਤਰੀਕ ਦੇ ਵਿੱਚ ਆਖਦੇ ਪਏ ਨੇ। ਉਹੀ ਮੂਰਖ ਨੇ, ਉਹੀ ਅੰਧ ਭਗਤ ਨੇ। ਇੱਥੇ ਭਾਰਤ ਦੇ ਵਿੱਚ ਕੁਝ ਅਜਿਹੇ ਲੋਕ ਵਸੇ ਹੋਏ ਨੇ ਜਿਨ੍ਹਾਂ ਨੇ ਡੋਨਲਡ ਟਰੰਪ ਦੀ ਜਿੱਤ ਵਾਸਤੇ ਹਵਨ ਕਰਾਇਆ ਸੀ, ਇਹਨਾਂ ਨੇ ਡੋਨਲਡ ਟਰੰਪ ਵਾਸਤੇ ਮੰਤਰ ਪੜ੍ਹੇ ਸੀ, ਉਸ ਦੇ ਵਾਸਤੇ ਇਹਨਾਂ ਨੇ ਮੰਦਰਾਂ ਦੇ ਵਿੱਚ ਪਾਠ ਪੂਜਾ ਰੱਖਿਆ ਸੀ, ਹਵਨ ਤੱਕ ਕਰਵਾਏ ਇਹਨਾਂ ਨੇ, ਇਹਨਾਂ ਨੇ ਟਰੰਪ ਦੇ ਵਾਸਤੇ ਭਾਰਤ ਦੇ ਵਿੱਚ ਪ੍ਰਚਾਰ ਕਰਾਇਆ। ਅੱਜ ਉਹੀ ਟਰੰਪ ਭਾਰਤ ਦੇ ਮੋਦੀ ਦੇ ਉੱਤੇ ਇੱਕ ਤੋਂ ਵੱਧ ਇੱਕ ਟੈਰਿਫ ਲਾਈ ਜਾਂਦਾ ਹੈ ਤੇ ਹੁਣ ਇਹ ਟਰੰਪ ਨੂੰ ਵੀ ਅੱਤਵਾਦੀ ਆਖਦੇ ਨੇ। ਮਤਲਬ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਹੁੰਦਾ ਉਹ ਦੇਸ਼ ਭਗਤ ਹੁੰਦਾ, ਜਿਹੜਾ ਇਹਨਾਂ ਦੇ ਵਿਰੋਧ ਦੇ ਵਿੱਚ ਆਪਣੇ ਹੱਕਾਂ ਦੀ ਗੱਲ ਕਰ ਲੇ ਉਹ ਬੰਦਾ ਦੇਸ਼ ਧਰੋਹੀ ਹੋ ਜਾਂਦਾ। ਇਸੇ ਪ੍ਰਕਾਰ ਦੇ ਨਾਲ ਹੁਣ ਪੰਨੂ ਦਾ ਆਹ ਵੀਡੀਓ ਹੈ। ਉਹਨੇ ਤਾਂ ਐਲਾਨ ਹੀ ਕਰ ਦਿੱਤਾ ਕਿ ਅਸੀਂ ਸਤਾਰਾਂ ਅਗਸਤ ਨੂੰ ਆ ਵੋਟਾਂ ਪਾਉਣੀਆਂ ਨੇ, ਮੋਦੀ ਉੱਥੇ ਜਾ ਕੇ ਜ਼ੋਰ ਲਾ ਲੇ। ਹੁਣ ਭਾਈ ਮੋਦੀ ਸਾਹਿਬ ਨੂੰ ਕਹੋ ਕਿ ਉੱਥੇ ਜਾਣ, ਜਾ ਕੇ ਪੰਨੂ ਨੂੰ ਫੜ ਲੈਣ ਜਾਂ ਟਰੰਪ ਨੂੰ ਕਹਿਣ ਕਿ ਸਤਾਰਾਂ ਅਗਸਤ ਨੂੰ ਪੰਨੂ ਇੱਥੇ ਆਉਣ ਵਾਲਾ, ਇਹ ਪੰਨੂ ਨੂੰ ਫੜ ਕੇ ਸਾਨੂੰ ਹੁਣੇ ਦੇ ਹੁਣੇ ਦੇ ਦਿਓ। ਸੋ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।